ਤਾਂ ਖਨੌਰੀ ਬਾਰਡਰ ਦੀ ਤਸਵੀਰ ਦਿਖਾ ਦਿੰਦੇ ਆ ਕਿ ਇੱਕ ਪਾਸੇ ਜਦ ਅ, ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗੇ, ਉਸ ਤੋਂ ਬਾਅਦ ਕਿਸਾਨਾਂ ਵੱਲੋਂ ਪਰਾਲੀ ਸਾੜਨੀ ਸ਼ੁਰੂ ਕਰ ਦਿੱਤੀ ਆ। ਤਸਵੀਰ ਦਿਖਾ ਦਿੰਦੇ ਆ ਖਨੌਰੀ ਬਾਰਡਰ ਦੀ। ਜਵਾਬਦੇਹੀ ਕਰਦਾ ਕਿਸਾਨਾਂ ਵੱਲੋਂ, ਅ, ਜਿਸ ਦੇ ਵਿੱਚ ਕਿ ਅੱਜ ਜਿਸ ਤਰੀਕੇ ਦੇ ਨਾਲ ਲਗਾਤਾਰ ਦਰਜਨਾਂ ਗੋਲੇ ਅਥਰੂ ਗੈਸ ਦੇ ਦਾਗੇ ਗਏ, ਉਸ ਤੋਂ ਬਾਅਦ ਹੁਣ ਕਿਸਾਨਾਂ ਵੱਲੋਂ ਵੀ ਪਰਾਲੀ ਅ, ਸਾੜੀ ਜਾ ਰਹੀ ਆ ਬਾਰਡਰ ਦੇ ਉੱਤੇ ਅਤੇ ਉਸ ਵੱਲ ਜਦ ਅ, ਪੱਖੇ ਜਿਹੜੇ ਕਿ ਕਹਿ ਸਕਦੇ ਜੋ ਉਹ ਉਧਰ ਨੂੰ ਕਰ ਦਿੱਤੇ ਗਏ ਨੇ, ਜਿੱਧਰ ਜੋ ਐਂਟੀ ਰਾਇਟ ਫੋਰਸ ਅਤੇ ਜੋ ਹਰਿਆਣਾ ਪੁਲਿਸ ਦੇ ਕਰਮਚਾਰੀ ਮੌਜੂਦ ਨੇ। ਤਸਵੀਰ ਦਿਖਾ ਦਿੰਦੇ ਆ ਤੁਹਾਨੂੰ ਅ, ਜਿੱਥੇ ਕਿ ਅ, ਪਰਾਲੀ ਸਾੜੀ ਜਾ ਰਹੀ ਆ। ਤਸਵੀਰ ਦੇਖ ਪਾ ਰਹੇ ਹੋ ਕਿ ਅ, ਹੁਣ ਉਸ ਵੱਲੋਂ ਅਥਰੂ ਗੈਸ ਦੇ ਗੋਲੇ ਇੱਧਰ ਨੂੰ ਸੁੱਟਣੇ ਸ਼ੁਰੂ ਕਰ ਦਿੱਤੇ ਗਏ ਨੇ। ਹਰਿਆਣਾ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਦੇ ਹੋਇਆ ਅਥਰੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਨੇ। ਦੂਸਰੇ ਪਾਸੋਂ ਕਿਸਾਨਾਂ ਵੱਲੋਂ ਪਰਾਲੀ ਸਾੜੀ ਜਾ ਰਹੀ ਹੈ। ਤਸਵੀਰ ਦਿਖਾ ਦਿੰਦੇ ਆ ਮੌਕੇ ਦੀ, ਅੱਗੇ ਹੋ ਕੇ ਤੁਹਾਨੂੰ ਅ, ਤਸਵੀਰ ਸਾਂਝੀ ਕਰ ਦਿੰਦੇ ਆ ਕਿ ਜਿੱਥੇ ਕਿ ਅ, ਗੋਲੇ ਦਾਗੇ ਜਾ ਰਹੇ ਆ ਲਗਾਤਾਰ ਅਤੇ ਨਾਲ ਹੀ ਹੁਣ ਕਿਸਾਨ ਵੀ ਸਰਗਰਮ ਨਜ਼ਰ ਆ ਰਹੇ ਨੇ। ਤਸਵੀਰ ਨਾਲ ਨਾਲ ਸਾਂਝੀ ਕਰ ਦਿੰਦੇ ਆ ਜਿਸ ਦੇ ਵਿੱਚ ਕਿ ਅ, ਹੁਣ ਅ, ਪਰਾਲੀ ਕਿਸਾਨਾਂ ਵੱਲੋਂ ਇੱਥੇ ਸਾੜੀ ਜਾ ਰਹੀ ਹੈ। ਤਸਵੀਰ ਤਮਾਮ ਤੁਹਾਨੂੰ ਦਿਖਾ ਦਿੰਦੇ ਆ ਜਿਸ ਦੇ ਵਿੱਚ ਕਿ ਦੇਖ ਪਾ ਰਹੇ ਹੋ ਕਿ ਇੱਕ ਪਾਸੇ ਪਰਾਲੀ ਦਾ ਧੂੰਆਂ, ਦੂਜੇ ਪਾਸੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਕਿਸਾਨ ਵੀ ਹੁਣ ਆਪਣੀ ਕਾਰਵਾਈ ਕਰਦੇ ਨਜ਼ਰ ਆ ਰਹੇ ਨੇ। ਜਾਣਕਾਰੀ ਇਹ ਵੀ ਆ ਰਹੀ ਹੈ ਕਿ ਕੁਝ ਜੋ ਨੌਜਵਾਨ ਜ਼ਖਮੀ ਹੋਏ ਨੇ ਤੇ ਇੱਕ ਦੀ ਮੌਤ ਦਾ ਖਦਸ਼ਾ ਜਤਾਇਆ ਜਾ ਰਿਹਾ, ਜਿਸ ਦੇ ਕਿ ਸਿਰ ਦੇ ਵਿੱਚ ਗੋਲੀ ਲੱਗਣ ਕਾਰਨ ਮੌਤ ਹੋ ਗਈ, ਜਿਸ ਨੂੰ ਪ੍ਰੈਫਰ ਅਤੇ ਅ, ਜੋ ਇਹ ਨਾਲ ਦੇ ਜ਼ਖਮੀ ਸੀ ਉਹਨਾਂ ਨੂੰ ਪਟਿਆਲੇ ਰੈਫਰੈਂਸ ਰੈਫਰ ਕੀਤਾ ਜਾ ਰਿਹਾ। ਬਹੁਤ ਸਾਰੇ ਕਿਸਾਨ ਹੁਣ ਖੇਤਾਂ ਵਾਲੇ ਪਾਸੇ ਹੋ ਕੇ ਆਪਣੀ ਕਾਰਵਾਈ ਕਰਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ ਜੀ, ਕੁਝ ਲੋਕ ਇੱਥੇ ਮੌਜੂਦ ਨੇ। ਕੀ ਨਾਮ ਹੈ ਜੀ ਆਪਣਾ?
ਦਲਵੀਰ ਸਿੰਘ ਹੈ ਜੀ ਕਰਾਇਆ।
ਅਹ ਕੀ ਕਹੋਗੇ, ਅਹ ਹੁਣ ਪਰਾਲੀ ਸਾੜੀ ਜਾ ਰਹੀ ਹੈ ਕਿਸਾਨਾਂ, ਪਹਿਲਾਂ ਉਧਰੋਂ ਗੋਲੇ ਦਾਗੇ ਜਾ ਰਹੇ ਸੀ ਅਥਰੂ ਗੈਸ ਦੇ ਗੋਲੇ, ਹੁਣ ਕਿਸਾਨ ਅਹ ਪਰਾਲੀ ਸਾੜ ਕੇ ਆਪਣਾ ਰੋਸ ਜ਼- ਜ਼ਾਹਰ ਕਰ ਰਹੇ ਨੇ।
ਇਹ ਤਾਂ ਜੀ ਦੁਖੀ ਹੋਏ ਕਰਦੇ ਨੇ, ਇਹਦੇ ਨਾਲ ਤੇ ਸਾਰੇ ਰਸਤੇ ਹੀ ਬਲੌਕ ਕਰ ਦੇਣੇ ਚਾਹੀਦੇ ਨੇ ਬਿਲਕੁਲ ਹੀ। ਕੋਈ ਫਾਇਦਾ ਨਹੀਂ ਇਹ ਬੱਚਿਆਂ ਦਾ ਨੁਕਸਾਨ ਕਰਾ ਕੇ। ਇਹ ਤੋਂ ਸਾਰੇ ਰਾਹ ਰੂਹ ਜੇ ਸਾਰੇ ਬੰਦ ਕਰਕੇ ਆਪੇ ਜਦੋਂ ਪ੍ਰਭਾਵ ਪੈਗਾ ਦਿੱਲੀ ਤੇ, ਕੋਈ ਫਾਇਦਾ ਨਹੀਂ ਐਵੇਂ ਜਵਾਕ ਮਰਵਾ ਕੇ ਇਦਾਂ।
ਅਹ ਕਹਿੰਦੇ ਇੱਕ ਇੱਕ ਦੀ ਮੌਤ ਤੇ ਇੱਕ ਜ਼ਖਮੀ ਨਜ਼ਰ ਆ ਰਿਹਾ, ਜੇ ਦੋ ਦੀ ਮੌਤ ਆ ਰਹੀ ਹੈ।
ਦੋ ਦੀ ਮੌਤ ਹੋਈ ਹੈ ਜੀ। ਹਾਂਜੀ, ਦੋ ਦੀ ਮੌਤ ਹੋ ਗਈ ਜੀ ਤੇ ਚਾਰ ਨੂੰ ਉੱਧਰ ਚੱਕ ਕੇ ਲੈ ਗਏ ਤੇ ਉਹਨਾਂ ਦੀਆਂ ਲੱਤਾਂ ਤੋੜਤੀਆਂ।
ਕੋਈ ਤੁਹਾਡੇ ਜਾਣਕਾਰ ਸੀ, ਕੋਈ ਜਾਣ ਪਛਾਣ ਤੁਹਾਡੇ?
ਨਾ ਜੀ ਨਾ, ਸਾਡੇ ਨੇੜੇ ਪਿੰਡਾਂ ਤੋਂ ਨੇ।
ਠੀਕ ਹੈ,
ਹਾਂ,
ਬਾਈ ਜਿਹੜਾ ਜਦੋਂ ਦੋ ਮਾਰੇ ਗਏ ਨੇ, ਉਹਨੂੰ ਬੋਰੀ ਚ ਪਾ ਕੇ ਲੈ ਕੇ ਲਿਆਇਆ ਗਿਆ ਸੀਗਾ।
ਬੋਰੀ ਚ ਪਾ ਕੇ ਲੈ ਗਏ ਸੀਗੇ।
ਹਾਂ, ਜਿਹੜੇ ਮੂਹਰੇ ਸੀ ਬਾਈ, ਮੂਹਰੇ ਜਦੋਂ ਨਾ ਫਾਇਰਿੰਗ ਕੀਤੀ ਗਈ ਹੈਗੀ, ਜਿਹੜੇ ਸਭ ਤੋਂ ਮੂਹਰੇ ਸੀਗੇ ਕਿਸਾਨ, ਉਹਨਾਂ ਨੂੰ ਨਾ ਕੁਝ ਕੁ ਜਿਹੜੇ ਹਰਿਆਣੇ ਦੀ ਪੁਲਿਸ ਆਈ, ਉਹਨਾਂ ਵੱਲੋਂ ਨਾ ਨੌਜਵਾਨ ਸੀਗੇ ਬਾਈ, ਵਧੀਆ ਹੱਟੇ ਗੱਟੇ ਸੀਗੇ, ਉਹਨਾਂ ਨੂੰ ਫੜ ਕੇ ਪਹਿਲਾਂ ਤਾਂ ਫੜ ਕੇ ਡਾਂਗਾਂ ਨਾਲ ਕੁੱਟਿਆ ਗਿਆ।
ਜਲਾਦ ਹੈ ਜੀ ਉਹ ਜਲਾਦ।
ਕੁੱਟਣ ਤੋਂ ਬਾਅਦ ਬੋਰੀ ਚ ਪਾ ਕੇ ਬੰਦ ਕਮਰੇ 'ਚ ਲਿਜਾਇਆ ਗਿਆ। ਉਹਨਾਂ ਨੂੰ ਬੰਦ ਕਮਰੇ 'ਚ ਲਿਜਾ ਕੇ ਉਹਨਾਂ ਦੀ ਲੱਤਾਂ ਤੋੜ ਕੇ ਉਹਨਾਂ ਦੀ ਮੌਤ ਹੋਈ ਹੈ ਵੀਰੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਪ੍ਰਸ਼ਾਸਨ ਆਇਆ ਕਿਸ ਤਰ੍ਹਾਂ ਜਿਹੜਾ ਜਲਾਲ ਜਲਾਦ ਜਲਾਦ ਵਾਲੀਆਂ ਜਿਹੜੇ ਹਰਕਤਾਂ ਦੇ ਉਤਰੇ ਹੋਏ ਨੇਗੇ। ਇਹ ਇਹ ਆਮ ਕਿਸਾਨ ਨੇ ਬਾਈ, ਇਹ ਜੇ ਆਪਾਂ ਕਹਿ ਦਈਏ ਇਹ ਕੋਈ ਅੱਤਵਾਦੀ ਤਾਂ ਨਹੀਂ ਹੈਗੇ ਇਹ ਇਹ ਜਾਂ ਫਿਰ ਕੋਈ ਪ- Punjab ਦਾ ਬੁਰਾ ਤਾਂ ਨਹੀਂ ਭਾਲ ਰਹੇ ਇਹ ਇਹ ਹੱਕ ਮੰਗਣ ਲਈ ਆਏ ਨੇਗੇ ਤੇ ਇਹ ਡਾਂਗਾ ਮਾਰ ਕੇ ਉਹਨੇ ਲੱਤਾਂ ਤੋੜ ਕੇ ਉਹਨਾਂ ਨੂੰ ਜਾਨੋਂ ਮਾਰ ਰਹੇ ਨੇ ਇਹ।
ਕੋਈ ਜਾਣਕਾਰੀ ਹੈ ਕਿਹੜੇ ਪਿੰਡ ਦੇ ਸੀਗੇ ਨੌਜਵਾਨ ਜਿਨ੍ਹਾਂ ਦੇ ਨਾਲ ਇਹ ਵਰਤਾਰਾ ਹੋਇਆ?
ਵੀਰੇ, ਉਹਨਾਂ ਦੇ ਵਿੱਚੋਂ ਇੱਕ ਵੀਰ ਹਰਿਆਣੇ ਦਾ ਦੱਸਿਆ ਜਾ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਇੱਕ ਇੱਕ ਵੀਰ ਹਰਿਆਣਾ ਦਾ ਦੱਸਿਆ ਜਾ ਰਿਹਾ ਹੈਗਾ ਤੇ ਇੱਕ ਇੱਕ ਇਧਰ ਆਪਣੇ ਮਹਿਲ ਕਲਾਂ ਸੰਗਰੂਰ ਬਰਨਾਲਾ ਡਿਸਟ੍ਰਿਕਟ ਮਹਿਲ ਕਲਾਂ ਦਾ ਦੱਸਿਆ ਜਾ ਰਿਹਾ ਹੈਗਾ। ਅਠਾਰਾਂ ਸਾਲ ਦਾ ਮੁੰਡਾ ਸੀਗਾ ਤੇ ਉਹਨਾਂ ਨੂੰ ਇਹ ਉਹੀ ਨੇਗੇ, ਸਿੱਧੀ ਖੋਪੜੀ 'ਚ ਗੋਲੀ ਵੀ ਵੱਜੀ ਆ ਬਾਈ ਉਹਨਾਂ ਦੇ, ਤੇ ਉਸ ਤੋਂ ਬਾਅਦ ਉਹਨਾਂ ਨੂੰ ਡੰ- ਡੰਡੇ ਮਾਰ ਕੇ ਉਹਨੇ ਲੱਤਾਂ ਤੋੜ ਕੇ ਬੰਦ ਕਮਰੇ 'ਚ ਲਿਜਾ ਕੇ ਬੋਰੀ 'ਚ ਪਾਇਆ ਗਿਆ ਉਹਨਾਂ ਨੂੰ। ਆਹ ਹਾਲਾਤ ਉਹਨਾਂ ਨਾਲ ਕੀਤੇ ਗਏ ਨੇਗੇ।
ਸਮੇਂ ਦੇ ਅ, ਅਨੁਸਾਰ ਜੋ ਕਿਸਾਨਾਂ ਵੱਲੋਂ ਦੱਸਿਆ ਗਿਆ ਕਿ ਸਮੇਂ ਦੇ ਹਾਲਾਤ ਅ, ਕਿਸਾਨਾਂ ਨੂੰ ਅਜਿਹੇ ਤਰੀਕੇ ਨਾਲ ਤਸ਼ੱਦਦ ਦੇ ਨਾਲ ਮਾਰਿਆ ਜਾ ਰਿਹਾ ਤੇ ਹੁਣ ਲਗਾਤਾਰ ਅਥਰੂ ਗੈਸ ਦੇ ਗੋਲੇ ਸਵੇਰ ਤੋਂ ਹੀ ਦਾਗਣੇ ਸ਼ੁਰੂ ਕਰ ਦਿੱਤੇ ਸੀ ਤੇ ਦੋ ਦੀ ਹੁਣ ਅ, ਮੌਤ ਦੀ ਖਬਰ ਆ ਰਹੀ ਹੈ। ਜਿਸ ਤਰੀਕੇ ਨਾਲ ਲੋਕਾਂ ਵੱਲੋਂ ਦੱਸਿਆ ਗਿਆ ਕਿ ਕਾਬੂ ਕਰਕੇ ਲੱਤਾਂ ਤੋੜ ਕੇ ਉਹਨਾਂ ਨੂੰ ਮਾਰਿਆ ਗਿਆ ਤੇ ਅਜਿਹੀਆਂ ਖਬਰਾਂ ਹੁਣ ਸਾਹਮਣੇ ਆ ਰਹੀਆਂ। ਕੈਮਰਾ ਪਰਸਨ ਰਵਿੰਦਰ ਨਾਲ ਮੈਂ Daljit Singh, Living India News, Khanauri border.